ਕਿਸੇ ਦੀ ਪਰਸਨੈਲਿਟੀ ਬਾਰੇ ਤੁਸੀਂ ਸਿਫਤ ਕਰਕੇ ਦੇਖੋ, ਨਾਲ ਚਾਰ ਬੈਠੇ ਹੋਣਗੇ ਜਿਹੜੀ ਨਿੰਦਿਆ ਕਰਨ ਨੂੰ।
ਹੁੰਦਾ ਇਦਾਂ ਹੀ ਹੈ ਜੀ।
ਕਿਸੇ ਦੀ ਸਿਫਤ ਕਰਨੀ ਸਭ ਤੋਂ ਔਖੀ ਆ। ਜਾਂ ਨਿੰਦਿਆ ਹੀ ਕਰਦਾ, ਚੁਗਲੀਆਂ ਹੀ ਕਰਦਾ ਹਰ ਵੇਲੇ, ਉਹ ਬੰਦਾ ਕਾਹਦਾ?
ਹੂੰ। ਈਰਖਾ ਦੇ ਨਾਲ ਕਦੇ ਵੀ ਕਿਸੇ ਦਾ ਭਲਾ ਨਹੀਂ ਹੁੰਦਾ। ਕਿਸੇ ਦੀ ਸਫਲਤਾ ਤੋਂ ਸੜ ਕੇ ਮਾੜਾ ਸੋਚਣਾ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ।
ਇੱਕ ਨਲਾਇਕ, ਜ਼ਾਹਲ, ਇੱਕ ਮੂਰਖ ਆਦਮੀ ਜੋ ਬਕਵਾਸ ਕਰ ਰਿਹਾ ਜਾਂ ਗੱਲ ਕਰ ਰਿਹਾ, ਤੁਹਾਡੇ ਪ੍ਰਤੀ ਕਰ ਰਿਹਾ ਹੈਗਾ ਨਾ, ਤੁਸੀਂ ਉਹਨੂੰ ਸੁਣ ਕੇ ਬਹਿ ਗਏ ਵੀ ਦੱਸ ਮੈਂ ਕਿੱਦਾਂ ਕਰਦਾ।
ਹੂੰ। ਜੀ। ਹੂੰ। ਹੂੰ।
ਉਹ ਤਾਂ ਸਾਡੇ ਕੋਲ ਦੇ ਚੁੱਕਾ ਆਪਦੀ ਅਕਲ ਦਾ, ਹੁਣ ਤੁਸੀਂ ਆਪਣੀ ਅਕਲ ਤੇ ਬਚਾ ਕੇ ਰੱਖ ਲਓ। ਉਹਨਾਂ ਨੇ 100 ਗ੍ਰਾਮ ਵਾਲਾ ਨਾ ਉਹ ਥਾਪੀਆਂ ਮਾਰਦਾ ਉੱਥੇ ਬਹਿ ਕੇ ਉਹਨੂੰ ਕਿੱਲੋ ਵਾਲੇ ਨੂੰ,
ਹੂੰ। ਵੀ ਮੈਂ ਉੱਚਾ।
ਮੈਂ ਉੱਚਾ, ਕਹਿੰਦਾ ਜ਼ਰੂਰਤ ਮੇਰੇ ਬਰਾਬਰ ਆ, ਮੈਂ ਉੱਚਾ, ਲੁੱਚਾ ਹਮੇਸ਼ਾ ਉੱਚਾ।
ਹੂੰ। ਹਮੇਸ਼ਾ ਉੱਚਾ।
ਤੇ ਉਹ ਕੀ ਕਹਿ ਰਿਹਾ? ਕਹਿੰਦਾ ਜ਼ਰੂਰਤ ਮੇਰੇ ਬਰਾਬਰ ਆ।
ਪਰਮਾਤਮਾ ਨੇ ਦੋਨੇ ਚੀਜ਼ਾਂ ਪਾਈਆਂ ਹੋਈਆਂ ਮਨੁੱਖ ਦੇ ਵਿੱਚ।
ਪਾਈਆਂ ਨਾ ਜੀ। ਹਾਂ, ਜਿਹੜਾ ਮਨੁੱਖ ਸੂਝ ਵਾਲਾ ਹੋ ਜਾਂਦਾ, ਸੂਝਵਾਨ ਹੁੰਦਾ, ਉਹ ਦੋਨਾਂ ਚੀਜ਼ਾਂ ਨੂੰ ਇੱਕ ਨੂੰ ਮਾਈਨਸ ਕਰੀ ਜਾਂਦਾ, ਦੂਜੇ ਨੂੰ ਪਲੱਸ ਕਰੀ ਜਾਂਦਾ।
ਹਾਂਜੀ। ਪਲੱਸ ਕਰੀ ਜਾਂਦਾ। ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਕਹਿੰਦੇ ਨੇ ਕਿ ਈਰਖਾ ਦੇ ਨਾਲ ਕਦੇ ਵੀ ਕਿਸੇ ਦਾ ਭਲਾ ਨਹੀਂ ਹੁੰਦਾ। ਕਿਸੇ ਦੀ ਸਫਲਤਾ ਤੋਂ ਸੜ ਕੇ ਮਾੜਾ ਸੋਚਣਾ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਇਸ ਤਰ੍ਹਾਂ ਦੂਸਰਿਆਂ ਦਾ ਮਾੜਾ ਚਾਹੁਣ ਦੇ ਵਿੱਚ ਆਪਣੀ ਹੀ ਹਾਨੀ ਹੁੰਦੀ ਹੈ। ਪਰ ਖੈਰ ਆਪਾਂ ਗੱਲਾਂ ਬਾਤਾਂ ਕਰਾਂਗੇ, ਮੇਰੇ ਨਾਲ ਗੱਲਬਾਤ ਕਰਨ ਲਈ ਮੇਰਾ ਸਾਥ ਦੇਣਗੇ ਰੋਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਰਾਜੀ ਰਹੋ।
ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਈਰਖਾ, ਜਲਨ ਜਾਂ ਫਿਰ ਸਾੜਾ ਸਾਡੇ ਜੀਵਨ ਵਰਤਾਰੇ ਦੇ ਵਿੱਚ ਕਿੱਥੋਂ ਤੇ ਕਿਵੇਂ ਪੈਦਾ ਹੋ ਜਾਂਦਾ ਹੈ? ਇਸ ਦੇ ਪਿੱਛੇ ਮਾਨਵੀ ਮਨੋਵਿਗਿਆਨਿਕ ਕੀ ਹੋ ਸਕਦਾ ਹੈ? ਦੱਸਿਓ ਜਰਾ ਕੁ ਦੋ ਬੋਲ ਸੱਚ ਦੇ।
ਹਾਂਜੀ, ਗੱਲ ਕਰਨ ਇੱਦਾਂ ਹੈਗੀ ਆ ਕਿ ਤੁਸੀਂ ਆਪਣੇ ਵਰਤਾਰੇ ਦੇਖਿਆ ਨਾ, ਕਹਿੰਦੇ ਮੇਰੇ ਨਾਲ ਉਹਦੀ ਈਰਖਾ ਵਾ ਨਾ, ਮੈਨੂੰ ਈਰਖਾ ਬਹੁਤ ਕਰਦਾ ਜਾਂ ਕਰਦੀ ਹੈ।
ਹੂੰ।
ਉਹ ਮੈਂ ਕੋਈ ਵੀ ਪ੍ਰਾਪਤੀ ਕਰਦਾ ਤੇ ਉਹਨੂੰ ਜਲਨ ਆ ਜਾਂਦੀ ਆ।
ਸਾੜਾ ਹੋ ਜਾਂਦਾ।
ਹਾਂ, ਸਾੜਾ ਹੋ ਜਾਂਦਾ, ਉਹਨੇ ਮੈਨੂੰ ਕਦੇ ਮੁਬਾਰਕ ਨਹੀਂ ਦਿੱਤੀ।
ਹੂੰ।
ਆਪਾਂ ਕਹਿੰਦੇ ਉਹਦਾ ਮੂੰਹ ਸੜ ਜਾਵੇ ਜੇ ਉਹਨੇ ਮੈਨੂੰ ਇਹ ਕਿਹਾ ਹੋਵੇ ਕਿ ਤੈਨੂੰ ਮੁਬਾਰਕਾਂ, ਤੂੰ ਆਹ ਪ੍ਰਾਪਤੀ ਕੀਤੀ ਹੈ।
ਹਾਂਜੀ।
ਜੇ ਮੁਬਾਰਕਾਂ ਦਿੱਤੀਆਂ ਵੀ ਤੇ ਉਹ ਪਤਾ ਲੱਗ ਜਾਂਦਾ ਕਿ ਉਹਦੇ ਫੇਸ ਦੇ ਉੱਪਰੋਂ ਉੱਪਰੋਂ ਕੀਤੀਆਂ, ਦਿਲੋਂ ਨਹੀਂ ਸੀ ਕੀਤੀਆਂ, ਉਹ ਨਹੀਂ ਚਾਹੁੰਦਾ।
ਹੂੰ।
ਅਸਲ 'ਚ ਨਾ ਦੋ ਸ਼ਬਦ ਹੈ, ਇੱਕ ਜੈਲਸ ਤੇ ਇੱਕ ਐਨੀਮੀ ਅੰਗਰੇਜ਼ੀ ਦੇ।
ਹੂੰ। ਜੀ।
ਜੈਲਸ ਦਾ ਮਤਲਬ ਹੁੰਦਾ ਕਿ ਤੁਸੀਂ ਨਾ ਕਿਸੇ ਨਾਲ ਨੁਕਸਾਨ ਕਰਨਾ, ਈਰਖਾ ਕਰਨੀ। ਮਤਲਬ ਕਹਿੰਦਾ ਵੀ ਉਹ ਕਾਰ ਲੈ ਕੇ ਆ ਨਵੀਂ ਤੇ ਕਹਿੰਦੇ ਚੱਲ ਰਾਤ ਨੂੰ ਆਪਾਂ ਝੀਟਾਂ ਮਾਰ ਦਾਂਗੇ ਤੇ, ਹੈ ਨਾ।
ਹੂੰ।
ਹੁਣ ਜੇ ਕੋਈ ਟੀਵੀ ਲੈ ਗਿਆ, ਕਹਿੰਦੇ ਚੱਲ ਭੰਨਾਂਗੇ, ਹੈ ਨਾ, ਇਹ ਜੈਲਸ ਹੈਗੀ ਆ।
ਹੂੰ। ਹਾਂਜੀ। ਠੀਕ ਹੈ ਜੀ।
ਜੇ ਕੋਈ ਬੱਚਾ ਵੀ, ਬੱਚਾ ਸਟਾਰਟ ਛੋਟੇ ਬੱਚੇ ਕਰਦੇ ਨਾ, ਜੇ ਬੱਚੇ ਨੇ ਕੋਈ ਸ਼ਰਟ ਨਹੀਂ ਪਾਈ ਆ, ਕਹਿੰਦਾ ਪਾੜਾਂਗੇ, ਹੈ ਨਾ।
ਛੋਟੇ ਜਿਹੇ ਤੋਂ ਸ਼ੁਰੂ ਹੋ ਜਾਂਦੇ। ਹੂੰ। ਹੂੰ। ਜੀ।
ਜੇ ਕੋਈ ਚੀਜ਼ ਲੈ ਕੇ ਕਹਿੰਦਾ ਤੋੜਾਂਗੇ। ਹੁਣ ਗੱਲ ਤੁਹਾਡਾ ਜਦੋਂ ਬੌਧਿਕ ਸਤਰ ਉੱਪਰ ਹੁੰਦਾ, ਫਿਰ ਸ਼ਬਦ ਕਹਿੰਦਾ ਐਨੀਮੀ ਲਿਓ।
ਹੂੰ।
ਫਿਰ ਜੈਲਸ ਛੱਡ ਦਿਓ।
ਅੱਛਾ ਜੀ।
ਜੈਲਸ ਕੀ ਹੈਗੀ ਆ? ਕਿਸੇ ਦੀ ਬਣਾਈ ਹੋਈ ਲਕੀਰ ਜਿਹੜੀ ਆ, ਉਹਨੂੰ ਨਹੀਂ ਤੋੜਨਾ ਨੀਗਾ।
ਹੂੰ।
ਮਤਲਬ ਤੁਸੀਂ ਆਪਣੀ ਪ੍ਰਤਿਭਾ ਦੇ ਨਾਲ, ਆਪਣੀ ਮਿਹਨਤ ਨਾਲ ਇੱਕ ਲਕੀਰ ਪੈਦਾ ਕਰਤੀ ਆ। ਹੁਣ ਮੈਂ ਲਕੀਰ ਨੂੰ ਭੰਨਣ ਲੱਗ ਪਵਾਂ, ਤੋੜਨ ਲੱਗ ਪਵਾਂ, ਹਨਾ, ਉਹ ਜੈਲਸ ਆ।
ਹੂੰ।
ਮੈਂ ਉਹ ਲਕੀਰ ਨੂੰ ਛੋਟੀ ਤੋੜ ਕੇ ਨਹੀਂ ਕਰਨਾ।
ਹੂੰ।
ਜੇ ਮੈਂ ਚਾਹੁੰਦਾ ਵੀ ਤੇਰੀ ਲਕੀਰ ਏਡੀ ਬਣ ਗਈ ਆ, ਮੇਰਾ ਨੁਕਸਾਨ ਕਰਦੀ ਆ, ਤੇ ਮੇਰੀ ਲਕੀਰ ਵੱਡੀ ਚਾਹੀਦੀ ਆ, ਤੇ ਵੱਡੀ ਇਹ ਥੋੜ੍ਹਾ ਮੈਂ ਤੇਰੀ ਤੋੜੀ ਜਾਵੇ ਲਕੀਰ।
ਹੂੰ। ਹੂੰ। ਆਪਣੀ ਲੀਕ ਨੂੰ ਵੱਡੀ ਖਿੱਚ ਲਓ।
ਲਾਗੇ ਲੀਕ ਵੱਡੀ ਕਰੋ, ਉਹਨੂੰ ਐਨਮੀ ਕਹਿੰਦੇ ਆ।
ਹੂੰ। ਐਨਵੀ, ਠੀਕ ਹੈ ਜੀ।
ਠੀਕ ਹੈ ਨਾ? ਮਤਲਬ ਤੁਸੀਂ ਅੱਜ ਬਲੈਕ ਐਂਡ ਵਾਈਟ ਇੱਕ ਲੈ ਕੇ ਆਏ ਆ, ਟੈਲੀਵਿਜ਼ਨ ਲੈ ਕੇ ਆਏ ਆ, ਤੇ ਮੈਂ ਦੇਖਿਆ ਤੇ ਮੈਂ ਕਿਹਾ ਕਰਮ ਲੈ ਕੇ ਆਉਣਾ, ਮੈਂ ਰੰਗਦਾਰ ਲੈ ਕੇ ਆਉਣਾ।
ਹਾਂਜੀ। ਹੂੰ।
That's enemy.
ਹੂੰ। ਸਹੀ ਹੈ ਜੀ।
ਤੁਸੀਂ ਸਾਈਕਲ ਲੈ ਕੇ ਆਏ ਆ, ਮੈਂ ਕੋਈ ਗੇਅਰਾਂ ਨਾਲ ਲੈ ਕੇ ਆਉਣਾ, ਤੇ ਮੈਂ ਤੇਰਾ ਸਾਈਕਲ ਪੈਂਚਰ ਕਰੀ ਜਾਵਾਂ, ਤੇ ਇਹ ਜੈਲਸ ਹੈਗੀ।
ਹੂੰ। ਜੈਲਸ ਆ, ਸਹੀ ਹੈ।
ਠੀਕ ਹੈ ਨਾ ਜੀ? ਅੱਛਾ, ਲੋਕਾਂ ਦੇ ਵਿੱਚ ਹੁਣ ਇਹ ਬੜਾ ਔਖਾ ਹੈਗਾ।
ਹੂੰ।
ਕੋਈ ਬੰਦਾ ਕਰਮ ਕਰਦਾ, ਕੋਈ ਪ੍ਰਾਪਤੀ ਕਰਦਾ ਕੋਈ, ਹੈ ਨਾ, ਲੋਕੀ ਤਾੜੀਆਂ ਮਾਰਦੇ ਆ, ਲੋਕੀ ਸਾਨੂੰ ਪਤਾ ਹੀ ਆ ਕਿੱਦਾਂ ਮਿਲਿਆ ਉਹਨੂੰ,
ਹੂੰ।
ਸਾਨੂੰ ਪਤਾ ਹੀ ਆ ਉਹ ਕਿੱਦਾਂ ਲੈ ਗਿਆ, ਕਿੱਦਾਂ ਕਰ ਲਿਆ। ਮਤਲਬ ਆਪਦੇ ਕੋਲੋਂ ਹੀ ਸਟੋਰੀ ਬਣਾ ਕੇ ਪੇਸ਼ ਕਰਨ ਦੇ ਲੋਕੀ ਆਪਦੇ ਕੋਲੋਂ।
ਹੂੰ।
ਕਿਸੇ ਦੀ ਪਰਸਨੈਲਿਟੀ ਬਾਰੇ ਤੁਸੀਂ ਸਿਫਤ ਕਰਕੇ ਦੇਖੋ, ਹੈ ਨਾ, ਨਾਲ ਚਾਰ ਬੈਠੇ ਹੋਣਗੇ ਜਿਹੜੀ ਨਿੰਦਿਆ ਕਰਨ ਨੂੰ।
ਹੂੰ। ਹੁੰਦਾ ਇੱਦਾਂ ਹੀ ਹੈ ਜੀ।
ਕਿਸੇ ਦੀ ਸਿਫਤ ਕਰਨੀ ਸਭ ਤੋਂ ਔਖੀ ਆ, ਤੇ ਜਿਹੜਾ ਸਿਫਤ ਕਰਨ ਵਾਲਾ ਬੰਦਾ ਆਪ ਸਿਫਤ ਵਾਲਾ ਹੁੰਦਾ।
ਹੂੰ। ਹੂੰ।
ਜਿਹੜਾ ਕਿਸੇ ਦੀ ਸਿਫਤ ਕਰਦਾ ਨਾ, ਤੇ ਸਮਝ ਲਓ ਕਿ ਉਹ ਬੰਦਾ ਆਪ ਸਿਫਤ ਵਾਲਾ ਵਾ, ਉਹ ਸਿਫਤ ਯੋਗ ਆ, ਉਹਦੀ ਪਰਸਨੈਲਿਟੀ ਚੰਗੀ ਆ। ਜਾਂ ਨਿੰਦਿਆ ਹੀ ਕਰਦਾ, ਚੁਗਲੀਆਂ ਹੀ ਕਰਦਾ ਹਰ ਵੇਲੇ, ਉਹ ਬੰਦਾ ਕਾਹਦਾ, ਹੈ ਨਾ?
ਹੂੰ।
ਪਰ ਦੂਜੇ ਪਾਸੇ ਇਹ ਵੀ ਆ, ਆਪਣੇ ਉਹ ਮਸਕੀਨ ਸਾਹਿਬ ਸੀ ਨਾ, ਬਹੁਤ ਵਧੀਆ ਕਥਾਵਾਚਕ ਹੋਏ ਆ।
ਹਾਂਜੀ।
ਉਹ ਇੱਕ ਵਾਰੀ ਗੱਲ ਸੁਣਾਉਂਦੇ ਸੀਗੇ, ਉਹ ਕਹਿੰਦੇ ਵੀ ਗੱਲ ਇਸ ਤਰ੍ਹਾਂ ਹੈਗੀ ਕਿ ਤੁਸੀਂ ਨਾ ਜਿਹੜਾ ਨਿੰਦਕ ਹੈਗਾ ਉਹਦੀ ਰਿਸਪੈਕਟ ਮਾਂ ਨਾਲੋਂ ਜ਼ਿਆਦਾ ਕਰੋ।
ਹਾਂਜੀ। ਅੱਛਾ ਜੀ।
ਤੁਸੀਂ ਸਭ ਤੋਂ ਵੱਧ ਰਿਸਪੈਕਟ ਕਿਹਦੀ ਕਰਦੇ ਆ? ਆਪਣੀ ਮਦਰ ਦੀ ਕਰਦੇ ਆ।
ਹੂੰ। ਮਾਂ ਦੀ ਕਰਦੇ ਆ ਜੀ।
ਕਹਿੰਦੇ ਜੇ ਤੁਸੀਂ ਮਾਂ ਤੋਂ ਵੱਧ ਕੇ ਰਿਸਪੈਕਟ ਕਰਨੀ ਚਾਹੁੰਦੇ ਆ, ਉਹ ਨਿੰਦਕ ਦੀ ਕਰੋ।
ਹੂੰ।
ਉਹ ਕਹਿੰਦੇ ਕਿਉਂ? ਕਹਿੰਦਾ ਜਿਹੜੀ ਮਾਂ ਨਾ, ਉਹ ਤੁਸੀਂ ਬਚਪਨ ਤੁਹਾਡਾ ਗੰਦ ਚੱਕਿਆ ਉਹਨੇ ਹੱਥਾਂ ਨਾਲ, ਤੇ ਨਿੰਦਕ ਚੱਕਦਾ ਕਹਿੰਦਾ ਜ਼ੁਬਾਨ ਨਾਲ।
ਹੂੰ। ਜ਼ੁਬਾਨ ਨਾਲ, <chuckles> ਕਿਆ ਬਾਤ ਹੈ ਜੀ।
ਉਹ ਤੁਹਾਡੀ ਮਾਂ ਨਾਲੋਂ ਬੈਟਰ ਨਹੀਂ? ਮਾਂ ਗੰਦ ਚੱਕਦੀ ਹੱਥਾਂ ਨਾਲ ਤੇ ਨਿੰਦਕ ਚੱਕਦਾ ਤੁਹਾਡੀ ਜ਼ੁਬਾਨ ਨਾਲ, ਤੇ ਉਹ ਤੁਹਾਡਾ ਸਤਿਕਾਰਯੋਗ ਹੀ ਆ।
ਹੂੰ। ਹੂੰ।
ਤੁਹਾਡਾ ਗੰਦ ਹੀ ਚੱਕ ਰਿਹਾ ਉਹ ਨਿੰਦਿਆ ਕਰਕੇ, ਹੈ ਨਾ?
ਕਮਾਲ ਆ ਜੀ।
ਉਹ ਲਾਹਨਤੀ ਨੀਗਾ, ਉਹ ਹੈ ਤਾਂ ਭਾਵੇਂ ਲਾਹਨਤੀ ਆ, ਪਰ ਉਹਨੂੰ ਲਾਹਨਤੀ ਨਾ ਮੰਨੋ।
ਹੂੰ। ਹੂੰ।
ਉਹਨੂੰ ਕਹੋ ਯਾਰ ਕਮਾਲ ਆ, I love you, I salute you, I regard you.
ਹੂੰ।
ਮਤਲਬ ਇਸ ਲੈਵਲ ਦੀ ਗੱਲ ਹੈਗੀ ਆ, ਹੈ ਨਾ?
ਹੂੰ।
ਹੁਣ ਕੀ ਹੁੰਦਾ ਕਿ ਕਈ ਵਾਰੀ ਨਾ ਲੋਕਾਂ ਨੂੰ ਨਾ ਪਤਾ ਨਹੀਂ ਹੁੰਦਾ ਕਿ ਮੇਰੇ ਪੱਲੇ ਕੀ ਆ। ਜੋ ਤੇਰੇ ਪੱਲੇ ਆ ਉਹ ਉਹਨਾਂ ਨੂੰ ਤੰਗ ਕਰਦਾ, ਹੈ ਨਾ?
ਹੂੰ। ਜੀ।
ਹੁਣ ਇਹਦਾ ਮੰਨ ਲੈ ਤੱਕੜੀ ਹੈ ਨਾ,
ਹੂੰ।
ਤੱਕੜੀ ਦੇ ਦੋ ਛਾਬੇ ਆ, ਇੱਕ 100 ਗ੍ਰਾਮ ਵੱਟਾ ਰੱਖਦੇ, ਇੱਕ 'ਚ ਰੱਖਦੇ ਕਿੱਲੋ ਦਾ।
ਹਾਂਜੀ। ਹੂੰ।
ਫਿਰ ਉਹਨੂੰ ਚੱਕੋ, ਕੀ ਹੋਊਗਾ? ਛਾਬਾ ਕਿਹੜਾ ਉੱਚਾ ਹੋਊ?
ਹੂੰ।
ਜਿਹੜਾ ਹੌਲਾ 100 ਗ੍ਰਾਮ ਉੱਚਾ ਹੋਊ ਨਾ, ਤੇ ਕਿਲੋ ਵਾਲਾ ਕਿੱਥੇ ਹੋਊਗਾ?
ਜੀ।
ਥੱਲੇ, ਕਿਉਂਕਿ ਭਾਰਾ ਉਹ, ਹਨਾ।
ਹੂੰ, ਨੀਵਾਂ ਹੀ ਹੋਣਾ। ਹੂੰ।
ਹੁਣ ਜਿਹੜਾ 100 ਗ੍ਰਾਮ ਵਾਲਾ ਨਾ, ਉਹ ਥਾਪੀਆਂ ਮਾਰਦਾ ਉੱਥੇ ਬਹਿ ਕੇ ਉਹਨੂੰ ਕਿਲੋ ਵਾਲੇ ਨੂੰ, ਮੈਂ ਉੱਚਾ, ਕਹਿੰਦਾ ਜ਼ੋਰ ਤਾਂ ਮੇਰੇ ਬਰਾਬਰ ਆ, ਮੈਂ ਉੱਚਾ, ਲੁੱਚਾ ਹਮੇਸ਼ਾ ਉੱਚਾ।
ਹੂੰ। ਵੀ ਮੈਂ ਉੱਚਾ। ਹੂੰ। ਹਮੇਸ਼ਾ ਉੱਚਾ।
ਤੇ ਉਹ ਕੀ ਕਹਿ ਰਿਹਾ? ਕਹਿੰਦਾ ਜ਼ੋਰ ਤਾਂ ਮੇਰੇ ਬਰਾਬਰ ਆ।
ਹੂੰ।
ਹੁਣ ਉਹ ਬਰਾਬਰ ਤੇ ਜਾ ਸਕਦਾ, ਔਖਾ ਨਹੀਂ ਗਾ ਉਹਨੂੰ, ਪਰ ਉਹਦੇ ਨਾਲੋਂ ਉਹਨੂੰ 900 ਗ੍ਰਾਮ ਜਿਹੜਾ ਭਾਰ ਆਪਦਾ ਘਟਾਉਣਾ ਹੀ ਪਊ।
ਹੂੰ।
ਜਿਹੜਾ ਤੇਰੇ ਗੁਣਾਂ ਦਾ ਵਜ਼ਨ ਵਾ, ਜਿਹੜੀ ਤੇਰੀ ਸ਼ਖਸੀਅਤ ਦਾ ਵਜ਼ਨ ਵਾ, ਉਹ ਖਤਮ ਹੋ ਜੂ।
ਹੂੰ। ਬਿਲਕੁਲ ਜੀ।
ਹੁਣ ਨਾ ਇੱਕ ਮੇਰਾ ਬਾਪੂ ਕਹਿੰਦਾ ਹੁੰਦਾ ਸੀ, ਫਾਦਰ ਸਾਹਿਬ ਮੇਰੇ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਯਾਰ ਰੋਸ਼ਨ ਕਾਕਾ ਜ਼ਿੰਦਗੀ ਨੋਟ ਕਰ ਲਾ ਵੀ ਜਿਹੜਾ ਤੇਰੇ ਨਾਲ ਬੁਰਾ ਕਰਦਾ ਨਾ, ਉਹਦਾ ਬੁਰਾ ਨਹੀਂ ਕਰਨਾ।
ਹਾਂਜੀ। ਹੂੰ।
Revenge should be noble.
ਹੂੰ।
ਜਿਹੜਾ ਬਦਲਾ ਹੈ ਨਾ, ਉਹ ਨੋਬਲ ਚਾਹੀਦਾ ਤੇਰਾ।
ਹੂੰ।
ਜਿਹੜਾ ਤੇਰਾ ਬੁਰਾ ਕਰਦਾ ਉਹਦਾ ਭਲਾ ਕਰ ਦੇ, ਤਾਂ ਕਿ ਉਹਨੂੰ ਅਹਿਸਾਸ ਹੋਵੇ ਕਿ ਮੈਂ ਹੀ ਬੁਰਾ ਵਾਂ।
ਹੂੰ।
ਤੇ ਜੇ ਤੂੰ ਬੁਰਾ ਕਰਨ ਲੱਗ ਪਿਆ ਤੇ ਬੁਰਾਈ ਕਿਹਦੀ ਕਰੋਗੇ ਫੇਰ?
ਹੂੰ। ਫਰਕ ਦੋਨਾਂ 'ਚ ਨਹੀਂ ਰਹਿ ਗਿਆ ਫਿਰ।
ਤੂੰ ਪਿੱਟਿਆ ਵੀ ਮੈਨੂੰ ਨੇ ਬੁਰਾ ਕੀਤਾ, ਤੇ ਤੂੰ ਕਹਿੰਦਾ ਵੀ ਮੈਂ ਤੇਰਾ ਵੀ ਬੁਰਾ ਕਰਕੇ ਦਿਖਾ ਲੂੰਗਾ, ਫਿਰ ਉਹਨੂੰ ਤੇ ਪਿੱਛੇ ਛੱਡਤਾ ਤੂੰ, ਆਪ ਅੱਗੇ ਕਿੱਦਾਂ ਆ ਗਿਆ?
ਹੂੰ। ਹੂੰ। ਹੂੰ।
ਉਹਨੂੰ ਸੱਚਮੁੱਚ ਹੀ ਪਿੱਛੇ ਛੱਡਣਾ ਵਾ, ਉਹਦਾ ਭਲਾ ਕਰਦੇ,
ਹੂੰ।
ਹਨਾ, ਫਿਰ ਤੁਸੀਂ ਅੱਗੇ ਵੱਧ ਸਕਦੇ ਆ। ਤੇ ਜੇ ਤੁਸੀਂ ਉੱਥੇ ਫਸ ਗਏ,
ਹੂੰ।
ਹਨਾ। ਮੇਰੇ ਨਾ ਇੱਕ ਦੋ ਬਹੁਤ ਬਜ਼ੁਰਗ ਦੋਸਤ ਹੁੰਦੇ ਸੀ, ਬਜ਼ੁਰਗ ਦੋਸਤ, ਉਹ ਮੇਰੇ ਦੋਸਤ ਇੱਦਾਂ ਬਣ ਗਿਆ ਕਿ ਮੈਂ ਗਰਾਊਂਡ ਜਾਂਦਾ ਹੁੰਦਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲੇ, ਉੱਥੇ ਬਜ਼ੁਰਗ ਹੁੰਦੇ ਹੁੰਦੇ ਸੀ ਸਵੇਰੇ ਮੈਂ ਸੈਰ ਕਰਨੀ, ਉਹਨਾਂ ਨੇ ਕਰਨੀ, ਤੇ ਮੇਰੀ ਆਦਤ ਹੈ ਕਿ ਮੈਂ ਆਪ ਬੁਲਾਉਣਾ ਸਭ ਨੂੰ।
ਅੱਛਾ ਜੀ। ਹਾਂਜੀ। ਹੂੰ। ਹੂੰ। ਸਹੀ ਹੈ ਜੀ।
ਮੈਂ ਕਰਮ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਨੂੰ ਮੌਕਾ ਨਹੀਂ ਦਿੱਤਾ ਕਿ ਮੈਨੂੰ ਕੋਈ ਸਤਿ ਸ਼੍ਰੀ ਅਕਾਲ ਕਵੇ।
ਹੂੰ, ਆਪ ਜਾ ਕੇ ਬੁਲਾਉਣਾ।
ਮੈਂ ਆਪ ਹਰ ਇੱਕ ਨੂੰ ਕਹਿਣਾ ਸਤਿ ਸ਼੍ਰੀ ਅਕਾਲ ਆ ਜੀ, ਕਿ ਮੈਨੂੰ ਹਰ ਵਿੱਚ ਹਰ ਦਿਸਦਾ।
ਹੂੰ। ਹੂੰ।
ਮੈਂ ਨਾ ਤੇਰੇ ਭੀਤਰ ਬੈਠੇ ਪਰਮਾਤਮਾ ਨੂੰ ਮੇਰੀ ਨਮਸਕਾਰ, ਠੀਕ ਹੈ ਨਾ।
ਹੂੰ। ਜੀ, ਜੀ, ਜੀ।
ਮੇਰੀ ਤਾਂ ਨਜ਼ਰ ਇਹ ਹੁੰਦੀ ਆ, ਤੇ ਲੋਕੀ ਹੰਕਾਰੇ ਸਿਰ ਕੇ ਮੈਨੂੰ ਬੁਲਾਉਂਦਾ ਨਹੀਂ, ਮੈਂ ਨਹੀਂ ਬੁਲਾਉਣਾ, ਹੈ ਨਾ।
ਹੂੰ।
ਤੇ ਮੈਂ ਉਹਨਾਂ ਨੂੰ ਬੁਲਾਉਂਦਾ ਹੁੰਦਾ ਸੀ ਤੇ ਸਤਿ ਸ਼੍ਰੀ ਅਕਾਲ ਕਰਨੀ, ਤੇ ਮੈਨੂੰ ਇੱਕ ਦਿਨ ਕਹਿੰਦੇ ਬੇਟਾ ਗੱਲ ਸੁਣ, ਇਹ ਜ਼ਿੰਦਗੀ 'ਚ ਨਾ ਆਪਦੇ ਜਿਹੜੇ ਗੁਣ ਹੈਗੇ ਆ ਉਹ ਬਿਜਲਈ ਗੁਣ ਪੈਦਾ ਕਰੀ।
ਅੱਛਾ ਜੀ।
ਮੈਂ ਕਿਹਾ ਅੰਕਲ ਬਿਜਲਈ ਗੁਣ ਕੀ ਹੁੰਦੇ ਆ?
ਹੂੰ।
ਕਹਿੰਦੇ ਬਿਜਲਈ ਗੁਣ ਇਹ ਹੁੰਦੇ ਆ ਕਿ ਤੂੰ ਬਿਜਲੀ ਦੇਖੀ ਕਦੀ?
ਹੂੰ।
ਬਿਜਲੀ ਦਾ ਐਕਸ਼ਨ ਦੇਖਿਆ, ਚਾਹੇ 220 ਵੋਲਟ ਜਾਂ 440 ਵੋਲਟ ਜਾਂ ਜ਼ਿਆਦਾ ਹੀ ਹੈਗਾ, ਹੈ ਨਾ।
ਹਾਂਜੀ।
ਇਹ ਜਦੋਂ ਜਾਂਦੀ ਨਾ ਤੇ ਜਦੋਂ ਰਾਹ 'ਚ ਕੋਈ ਹਰਡਲ ਆ ਜਾਵੇ ਇਹਦੇ 'ਤੇ, ਉੱਥੇ ਨਾ ਫੋਰਸ ਨਹੀਂ ਅਪਲਾਈ ਕਰਦੀ, ਵੇਸਟ ਨਹੀਂ ਕਰਦੀ, ਉੱਥੋਂ ਬਾਈਪਾਸ ਕਰਦੀ ਹੈ।
ਹੂੰ।
ਬਿਜਲੀ ਦੀ ਫੋਰਸ ਆ, ਤਬਾਹ ਕਰ ਸਕਦੀ ਹੈ, ਲੇਕਿਨ ਜਿਹੜੀ ਹਰਡਲ 'ਤੇ ਫੋਰਸ ਨਹੀਂ ਅਪਲਾਈ ਕਰਦੀ ਹੈ, ਹਰਡਲ ਤੋਂ ਕ੍ਰੋਸ ਐ ਕਰਦੀ, ਬਾਈਪਾਸ ਕਰਦੀ ਹੈ।
ਹੂੰ। ਹੂੰ।
ਤੇ ਬਿਜਲਈ ਗੁਣ ਹੈਗੇ ਆ ਵੀ ਤੁਹਾਡੇ ਜੀਵਨ ਦੇ ਵਿੱਚ ਬੜੀਆਂ ਹਰਡਲਸ ਆਉਣੀਆਂ, ਤੁਹਾਡੇ ਬੈਰੀਅਰਸ ਹੋਣੇ ਆ, ਲੋਕਾਂ ਨੇ ਕਈ ਤੁਹਾਡੇ ਰਾਹ 'ਚ ਕੰਡੇ ਸੁੱਟਣੇ ਹੈਗੇ ਆ।
ਹੂੰ।
ਤੁਸੀਂ ਕੰਡੇ ਸਿੱਟੇ ਤੇ ਬੂਟ ਪਾ ਲਓ, ਕੰਡੇ ਨਾ ਚੁਗੋ।
ਹੂੰ।
ਤੁਸੀਂ ਬਾਈਪਾਸ ਲੰਘ ਜਾਓ ਵੀ ਤੂੰ ਇੱਥੇ ਭੌਂਕੀ ਜਾ, ਮੈਨੂੰ ਤੇਰੀ ਲੋੜ ਨਹੀਂ, ਹਨਾ?
ਹੂੰ। ਉਹਦੇ ਨਾਲ ਖੜ ਕੇ ਉੱਥੇ ਨਹੀਂ ਰੁਕਣਾ ਚਾਹੀਦਾ ਨਾ।
ਨਹੀਂ ਰੁਕਣਾ।
ਹੂੰ।
ਜੇ ਤੂੰ ਰੁਕ ਗਿਆ ਤੇ ਉਹ ਸਫਲ ਹੋ ਗਿਆ, ਤੈਨੂੰ ਬਰਾਬਰ ਖੜਾ ਕਰ ਲਿਆ ਉਹਨੇ ਆਪਦੇ।
ਹੂੰ।
ਇੱਕ ਨਲਾਇਕ, ਜ਼ਾਹਲ, ਇੱਕ ਮੂਰਖ ਆਦਮੀ ਜੋ ਬਕਵਾਸ ਕਰ ਰਿਹਾ ਜਾਂ ਗੱਲ ਕਰ ਰਿਹਾ, ਤੁਹਾਡੇ ਪ੍ਰਤੀ ਕਰ ਰਿਹਾ ਹੈਗਾ ਨਾ, ਤੁਸੀਂ ਉਹਨੂੰ ਸੁਣ ਕੇ ਬਹਿ ਗਏ ਵੀ ਦੱਸ ਮੈਂ ਕਿੱਦਾਂ ਕਰਦਾ।
ਹੂੰ। ਜੀ। ਹੂੰ। ਹੂੰ।
ਉਹ ਤਾਂ ਸਾਡੇ ਕੋਲ ਦੇ ਚੁੱਕਾ ਆਪਦੀ ਅਕਲ ਦਾ।
ਸਹੀ ਹੈ ਜੀ।
ਹੁਣ ਤੁਸੀਂ ਆਪਣੀ ਅਕਲ ਤੇ ਬਚਾ ਕੇ ਰੱਖ ਲਓ। ਕਰਮ ਸਮੁੰਦਰ ਦੇ ਵਿੱਚ,
ਹੂੰ।
ਸਮੁੰਦਰ ਦੇ ਵਿੱਚ ਨਾ ਹੀਰੇ ਜਵਾਹਰਾਤ ਹੁੰਦੇ ਆ,
ਹਾਂਜੀ।
ਤੇ ਉਹਦੇ ਵਿੱਚ ਘੋਗੇ ਸੀਪੀਆਂ ਵੀ ਹੁੰਦੀਆਂ,
ਹੂੰ।
ਹਨਾ, ਉਹ 'ਚ ਹੋਰ ਵੀ ਕਈ ਕੁਛ ਹੁੰਦਾ।
ਜੀ। ਹੂੰ।
ਹੁਣ ਇੱਕ ਆਦਮੀ ਗਿਆ,
ਹੂੰ।
ਚੁੰਬੀ ਮਾਰੀ, ਉਹਨੇ ਲਿਆਂਦਾ ਹੀਰੇ ਲੈ ਆਇਆ। ਦੂਜਾ ਕੀ ਲੈ ਕੇ ਆਇਆ?
ਹੂੰ।
ਘੋਗੇ ਸੀਪੀਆਂ ਕੰਕਰ ਲੈ ਆਇਆ।
ਹੂੰ।
ਹੁਣ ਦੋਨੋਂ ਕੀ ਕਹਿ ਰਿਹਾ? ਕਹਿੰਦਾ ਵੀ ਇਹ ਜਿਹੜਾ ਸਮੁੰਦਰ ਹੈ ਹੀਰੇ ਨਾਲ ਭਰਿਆ ਪਿਆ। ਦੂਜਾ ਕੀ ਕਹਿੰਦਾ?
ਹੂੰ।
ਕੰਕਰਾਂ ਨਾਲ ਭਰਿਆ ਪਿਆ। ਹਰ ਵਿਅਕਤੀ ਦੀ ਪਰਸਨੈਲਿਟੀ 'ਚ ਦੋਨੋਂ ਗੱਲਾਂ ਹੈਗੀਆਂ, ਗੁਣ ਔਗਣ।
ਹੂੰ। ਬਿਲਕੁਲ, ਦੋਨੋਂ ਹੀ ਚੀਜ਼ਾਂ ਜੀ।
ਹੁਣ ਜੇ ਮੇਰੇ 'ਚ ਔਗਣ ਹੈਗੇ ਆ, ਮੈਂ ਤੇ ਔਗਣ ਦੇਖੀ ਜਾਣੇ, ਜੇ ਮੇਰੇ 'ਚ ਗੁਣ ਆ, ਮੈਂ ਤੇ ਗੁਣ ਦੇਖਣੇ ਆ।
ਹੂੰ।
ਮੈਂ ਆਪਣਾ ਹੀ ਅਕਸ ਦੇਖਣਾ।
ਪਰਮਾਤਮਾ ਨੇ ਦੋਨੇ ਹੀ ਚੀਜ਼ਾਂ ਪਾਈਆਂ ਹੋਈਆਂ ਮਨੁੱਖ ਦੇ ਵਿੱਚ।
ਪਾਈਆਂ ਨਾ ਜੀ। ਹਾਂ, ਜਿਹੜਾ ਮਨੁੱਖ ਸੂਝ ਵਾਲਾ ਹੋ ਜਾਂਦਾ, ਸੂਝਵਾਨ ਹੁੰਦਾ, ਉਹ ਦੋਨਾਂ ਚੀਜ਼ਾਂ ਨੂੰ ਇੱਕ ਨੂੰ ਮਾਈਨਸ ਕਰੀ ਜਾਂਦਾ, ਦੂਜੇ ਨੂੰ ਪਲੱਸ ਕਰੀ ਜਾਂਦਾ, ਹਨਾ, ਉਹ ਪੋਜ਼ੀਟਿਵ ਕਰੀ ਜਾਂਦਾ।
ਹਾਂਜੀ। ਪਲੱਸ ਕਰੀ ਜਾਂਦਾ। ਹੂੰ। ਜੀ। ਹਾਂਜੀ।
ਕਿਉਂਕਿ ਜਦੋਂ ਤੁਸੀਂ ਜਿਹੜੀ ਸੰਗਤ ਮਾਣਦੇ, ਜਿਹੜੀ ਲੋਕਾਂ ਸੰਗਤ 'ਚ, ਹੁਣ ਸ਼ਰਾਬੀਆਂ, ਕਬਾਬੀਆਂ, ਭੈੜੇ ਲੋਕਾਂ ਦੀ ਸੰਗਤ 'ਚ ਬੈਠੋਗੇ, ਤੁਸੀਂ ਭਾਸ਼ਾ ਉਹ ਬੋਲੋਗੇ, ਤੁਸੀਂ ਉਹਨਾਂ ਵਰਗੇ ਹੋ ਜਾਓਗੇ, ਤੁਹਾਡੇ ਕਲਚਰਲ ਗੰਦ ਗਾਓਗੇ, ਤੁਸੀਂ ਬੋਲੋਗੇ, ਅਸਰ ਹੁੰਦਾ, ਅਸਰ ਹੁੰਦਾ।
ਹੂੰ। ਹੂੰ। ਜੀ। ਸੰਗਤ ਦਾ ਬਹੁਤ ਅਸਰ ਪੈਂਦਾ। ਹੂੰ।
ਤੇ ਉਹ ਆਪਣੇ ਨੂੰ ਭਾਵੇਂ ਮਹਾਨ ਸਮਝੀ ਜਾਣ,
ਹੂੰ।
ਠੀਕ ਆ ਨਾ ਜੀ।
ਹਾਂਜੀ।
ਹੁਣ ਗੱਲ ਹੈਗੀ ਆ ਕਿ ਅਸੀਂ ਕਿਸੇ ਵੀ ਪਰਸਨੈਲਿਟੀ ਬਾਰੇ ਜਦੋਂ ਗੱਲ ਕਰਦੇ ਹਾਂ, ਗੱਲ ਚੁੰਬੀ ਸਾਡੀ ਦਾ ਵਿਵਰਣਾ,
ਹੂੰ।
ਜਿਹੜੀ ਚੁੰਬੀ ਲਾਈ ਨਾ, ਉਹ ਚੁੰਬੀ ਦਾ ਜਿਹੜੀ ਮਤਲਬ ਐਕਸਪਲੇਨੇਸ਼ਨ ਹੈਗੀ ਚੁੰਬੀ, ਉਹ ਚੁੰਬੀ ਦੀ ਆ, ਨਾ ਕਿ ਹੀਰੇ ਦੀ ਜਾਂ ਕੰਕਰਾਂ ਦੀ।
ਹੂੰ।
ਮੈਨੂੰ ਲੱਭਾ ਕੀ?
ਹੂੰ।
ਕੰਕਰ। ਮੇਰੀ ਚੁੰਬੀ ਹੀ ਇੰਨੀ ਸੀ, ਮੇਰੀ ਡੈਪਥ ਹੀ ਇੰਨੀ ਸੀ, ਮੇਰੀ ਤਾਕਤ ਹੀ ਇੰਨੀ ਸੀ, ਹੈ ਨਾ, ਮੇਰੀ ਸਮਰੱਥਾ ਹੀ ਇੰਨੀ ਸੀ।
ਹੂੰ।
ਤੇ ਜਿਹਦੀ ਸਮਰੱਥਾ ਸੀਗੀ ਵੱਡੀ ਚੁੰਬੀ ਦੀ, ਉਹ ਹੀਰੇ ਲੈ ਆਇਆ, ਹੈ ਨਾ।
ਹੂੰ। ਸਹੀ ਹੈ ਜੀ।
ਹੁਣ ਮੈਂ ਤੁਹਾਡੇ 'ਚੋਂ ਹੀਰੇ ਦੇਖਣੇ ਕਿ ਕੰਕਰ ਦੇਖਣੇ, ਤੇ ਮੇਰੀ ਚੁੰਬੀ ਆ,
ਹੂੰ।
ਹੈ ਨਾ।
ਹਾਂਜੀ।
ਮੈਂ ਤੁਹਾਡੇ ਇੰਦਰ ਨੂੰ ਪਛਾਣਨਾ, ਮੈਂ ਤੁਹਾਡੀ ਆਤਮਿਕ ਤੌਰ 'ਤੇ ਗੱਲ ਕਰਦਾ।
ਹੂੰ।
ਇਸ ਤਰ੍ਹਾਂ ਹੁੰਦਾ ਕਿ ਜਿਹੜੇ ਲੋਕ ਨਹੀਂ ਪਛਾਣਦੇ, ਉਹਨਾਂ ਦੇ ਪੱਲੇ ਜੈਲਸ ਹੁੰਦੀ ਹੈ, ਈਰਖਾ ਰਹਿ ਜਾਂਦੀ ਹੈ।
ਹੂੰ। ਈਰਖਾ ਹੀ ਰਹਿ ਜਾਂਦੀ ਨਾ। ਹੂੰ।
ਔਰ ਜਿਨ੍ਹਾਂ ਦੇ ਪੱਲੇ ਚੁੰਬੀ ਹੁੰਦੀ ਹੈ, ਉਹਨਾਂ ਕੋਲ ਮੁਹੱਬਤ ਹੁੰਦੀ ਹੈ, ਪ੍ਰੇਮ ਹੁੰਦਾ ਵਾ, ਪਿਆਰ ਹੁੰਦਾ ਵਾ, ਸਤਿਕਾਰ ਹੁੰਦਾ,
ਹੂੰ।
ਠੀਕ ਆ। ਹੁਣ ਉਹ ਤੁਸੀਂ ਆਪਣੇ ਆਪ 'ਚ ਕੀ ਰੱਖਣਾ ਹੈਗਾ?
ਹੂੰ।
ਤੁਸੀਂ ਜੈਲਸ ਨਾ ਭਰਨਾ, ਸਾੜੇ ਨਾ ਭਰਨਾ, ਜਾਂ ਈਰਖਾ ਨਾ ਭਰਨਾ, ਜਾਂ ਤੁਸੀਂ ਪਿਆਰ ਨਾਲ, ਮੁਹੱਬਤ ਨਾਲ, ਸਤਿਕਾਰ ਨਾਲ ਆਪਣੇ ਨੂੰ ਲੈਣਾ ਹੈਗਾ।
ਹੂੰ।
ਉਹ ਦੋਵਾਂ ਦੀ ਚੋਣ ਸਾਡੀ ਆਪਣੀ ਹੈਗੀ ਆ, ਲੇਕਿਨ ਉਹ ਹੋਣੀ ਆ ਜਦੋਂ ਤੁਹਾਨੂੰ ਸੂਝ ਪੈਦਾ ਹੋ ਗਈ,
ਸਹੀ ਹੈ ਜੀ।
ਜਦੋਂ ਤੁਹਾਡੀ ਸੰਗਤ ਵਧੀਆ ਹੋ ਗਈ, ਹੈ ਨਾ।
ਹੂੰ।
ਜ਼ਰੂਰੀ ਨਹੀਂ ਕਿ ਮਤਲਬ ਸਿਆਣਾ ਬੰਦਾ ਤਾਂ ਮੂਰਖਾਂ ਕੋਲ ਵੀ ਸਿੱਖਦਾ।
ਹੂੰ।
ਹਨਾ? ਪਰ ਲੇਕਿਨ ਇੱਕ ਮੂਰਖ ਨੂੰ 100 ਸਿਆਣਾ ਰਲ ਕੇ ਨਹੀਂ ਸਿਖਾ ਸਕਦਾ,
ਇੱਦਾਂ ਹੀ ਹੈ ਜੀ।
ਹਨਾ?
ਹੂੰ।
ਤੇ ਉਹ ਬੈਟਰ ਉਹਨੂੰ ਕੀ ਆ, ਉਹਦੇ ਕੋਲ ਕੀ ਕਰੇ, ਬਾਈਪਾਸ, ਮਾਫੀ ਮੰਗ ਲਵੇ, ਹਨਾ?
ਹੂੰ। ਹੂੰ। ਸਹੀ ਹੈ ਜੀ।
ਹਾਂ,
ਸੋ ਇਹ ਸੀ ਜੀ ਅਰਥ ਈਰਖਾ ਦੇ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜ਼ੀ ਰਹੋ, thank you.
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।